ਇਹ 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 ਅਗਲੇ ਨੂੰ ਇਹ ਗੱਲ ਕਹੀ ਜਾ ਰਹੀ ਹੈ, ਤੇਰੇ ਪਿਓ ਦਾ ਦਫ਼ਤਰ, ਤੇ ਫਿਰ DC ਸਾਹਿਬ ਕੀ ਕਹਿਣਗੇ? ਦੋ ਸੌ ਦੋ ਸੌ ਬੰਦਾ ਇੱਕ ਲੇਡੀ ਦੇ ਦਫ਼ਤਰ ਦੇ ਵਿੱਚ ਜਾ ਕੇ ਕਿਹੋ ਕੈਸੀਆਂ ਭਾਸ਼ਾ ਬੋਲ ਰਹੇ ਨੇ? ਇਹ ਮਰਿਆਦਾ ਕੋਈ? ਹੁਣ ਜੇ DC ਦਫ਼ਤਰ ਇੱਕ ਸਿਕਿਉਰਿਟੀ ਗਨਮੈਨ ਉਹਨਾਂ ਦੇ ਨਾਲ ਆ ਜਾਣ, ਇਹ ਮਰਿਆਦਾ ਬਣਦੀ? ਇਹ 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 ਅਗਲੇ ਨੂੰ ਇਹ ਗੱਲ ਕਹੀ ਜਾ ਰਹੀ ਹੈ, ਤੇਰੇ ਪਿਓ ਦਾ ਦਫ਼ਤਰ, ਤੇ ਫਿਰ DC ਸਾਹਿਬ ਕੀ ਕਹਿਣਗੇ? ਦੋ ਸੌ ਦੋ ਸੌ ਬੰਦਾ ਇੱਕ ਲੇਡੀ ਦੇ ਦਫ਼ਤਰ ਦੇ ਵਿੱਚ ਜਾ ਕੇ ਕਿਹੋ ਕੈਸੀਆਂ ਭਾਸ਼ਾ ਬੋਲ ਰਹੇ ਨੇ? ਇਹ ਮਰਿਆਦਾ ਕੋਈ? ਉਸ ਤੋਂ ਬਾਅਦ ਕੱਲ ਚਾਰ ਪੰਜ ਸੌ ਬੰਦਾ ਫਿਰ ਕਹਿੰਦੇ ਨੇ ਵੀ ਅਫਸਰ ਬਹਿਣ ਨਹੀਂ ਦੇ। ਹੱਦ ਹੋ ਗਈ, ਬਹਿਣ ਤੇ ਤੁਸੀਂ ਨਹੀਂ ਦੇਂਦੇ, ਅਫਸਰ ਤੇ ਬੈਠੇ ਨੇ। ਕੱਲ ਹੁਣ ਪੰਜ ਸੌ ਬੰਦਾ ਵੀਡੀਓ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਰਿਹਾ। ਉੱਥੇ ਹੁਣ ਦੋਵੇਂ ਪਾਰਟੀਆਂ, ਅਕਾਲੀ ਕਾਂਗਰਸੀਆਂ ਦੋਵੇਂ ਰਲੀਆਂ ਨੇ। ਹੁਣ ਅੱਗੋਂ ਕਹਿਣ ਵੀ ਅਫਸਰ ਨਹੀਂ ਬੈਠੇ, ਤੇ ਫਿਰ ਉੱਥੇ ਕੌਣ ਬੈਠਾ? ਹੁਣ ਜੇ DC ਦਫ਼ਤਰ ਇੱਕ ਸਿਕਿਉਰਿਟੀ ਗਨਮੈਨ ਉਹਨਾਂ ਦੇ ਨਾਲ ਆ ਜਾਣ, ਇਹ ਮਰਿਆਦਾ ਬਣਦੀ? ਅੱਜ ਜੋ ਹੋਇਆ ਬਹੁਤ ਹੀ ਨਿੰਦਨਯੋਗ ਹੋਇਆ। ਲੋਕ ਆਪਣਾ ਨੁਮਾਇੰਦਾ ਚੁਣਦੇ ਨੇ, ਕਿਉਂ ਚੁਣਦੇ ਨੇ? ਵੀ ਉਹਦੇ ਉਹ ਸੰਸਕਾਰੀ ਹੋਊਗਾ, ਆਏਗੇ ਦੀ ਇੱਜ਼ਤ ਕਰੂਗਾ ਔਰ ਸਾਡੇ ਸਿਰ ਤੇ ਹੱਥ ਰੱਖੂਗਾ, ਜਿਹੜੀ ਸਾਡੇ ਰੁਕੇ ਹੋਏ ਕੰਮ ਆ ਉਹਨਾਂ ਨੂੰ ਤਰਜੀਹ ਦੇਊਗਾ। ਪਰ ਅੱਜ ਜੋ ਮਰਿਆਦਾ DC ਆਫਿਸ ਦੀ ਸੀ, ਅੱਜ ਮੈਂ ਚੋਣ ਕਮਿਸ਼ਨ ਤੋਂ ਮੰਗ ਕਰਦਾ ਵੀ ਜਿਹੜੀ ਉਹ ਮਰਿਆਦਾ ਬਿਲਕੁਲ ਸੁੱਟੀ ਗਈ ਹੈ ਥੱਲੇ। ਇੱਕ DC ਸਾਹਿਬ ਨੂੰ ਐਡੀ ਭੱਦੀ ਸ਼ਬਦਾਵਲੀ ਚ ਬੋਲਿਆ ਗਿਆ। ਜਿਸ ਤਰ੍ਹਾਂ ਤੁਹਾਨੂੰ ਸ਼ਾਇਦ ਯਾਦ ਹੋਣਾ, ਬਟਾਲੇ ਬਲਾਸਟ ਹੋਇਆ ਸੀ ਤੇ ਬੈਂਸ ਬ੍ਰਦਰ ਆਏ ਸੀ ਉੱਥੇ। ਬੈਂਸ ਬ੍ਰਦਰ ਨੇ ਆਖਿਆ ਸੀ DC ਨੂੰ, DC ਸਾਹਿਬ ਨੂੰ ਵੀ ਇਹ ਤੁਹਾਡੇ ਬਾਪ ਦਾ ਦਫ਼ਤਰ ਨਹੀਂ। ਪਰ ਉਦੋਂ ਫਿਰ ਨਾ ਤੇ ਕੋਈ ਚੋਣ ਜਾਬਤਾ ਲੱਗਾ ਸੀ ਉਦੋਂ, ਉਦੋਂ ਸਰਕਾਰ ਕਾਂਗਰਸ ਦੀ ਸੀ ਤੇ ਉਹਦੇ ਤੇ ਪਰਚਾ ਕੀਤਾ ਗਿਆ ਸੀ, ਉਹਦੇ ਤੇ ਕਾਰਵਾਈ ਕੀਤੀ ਗਈ ਸੀ। ਪਰ ਅੱਜ ਦੁੱਖ ਦੀ ਗੱਲ ਇਹ ਹੈ, ਅੱਜ ਚੋਣ ਕਮਿਸ਼ਨ ਨੂੰ ਅਸੀਂ ਮੰਗ ਕਰਦੇ ਹਾਂ ਵੀ ਅੱਜ ਜਿਹੜੀ ਇਹਨਾਂ ਨੇ ਭੱਦੀ ਸ਼ਬਦਾਵਲੀ ਬੋਲੀ ਗਈ ਹੈ, ਆਖਿਆ ਗਿਆ ਲੱਤਾਂ 'ਚ ਜਾਨ ਹੈ ਨਹੀਂ, ਹੱਦ ਹੋ ਗਈ, ਇਹ ਮਰਿਆਦਾ ਕੋਈ? ਕਿਹੜੀ ਭਾਸ਼ਾ ਬੋਲ ਰਹੇ ਆਪਾਂ? ਫਿਰ ਆਖਿਆ ਜਾ ਰਿਹਾ ਵੀ ਦਫ਼ਤਰ ਚੋਂ ਬਾਹਰ ਨਹੀਂ ਨਿਕਲਣ ਦੇ ਦੇਵਾਂਗੇ, ਇਹ ਕੀ ਹੈ? ਫਿਰ ਸਿਕਿਉਰਿਟੀ ਨਾਲ ਅੰਦਰ ਆ ਰਹੇ ਆ, ਇਹ ਏਡੀ ਬਦਮਾਸ਼ੀ। ਅਸੀਂ ਵੀ ਵਿਰੋਧੀ ਧਿਰ ਚ ਰਹੇ ਹਾਂ, ਅਸੀਂ ਕਿੰਨਾ ਕੁ ਦਬਾਇਆ, ਕਿੰਨੀਆਂ ਕੁ ਅਸੀਂ ਚੀਕਾਂ ਮਾਰੀਆਂ। ਇਹ ਕਹਿੰਦੇ ਨੇ ਵੀਡੀਓ ਜਿਹੜੇ ਨੇ ਐਮਐਲਏ ਨੇ ਆਪਣੇ ਲੁਕਾ ਕੇ ਰੱਖੇ ਨੇ। ਆ ਤੇ ਮੈਂ ਪੁੱਛਣਾ ਚਾਹੁੰਦਾ ਵਿਰੋਧੀ ਧਿਰ ਦੇ ਨੇਤਾ ਨੂੰ, ਤੇ ਕੱਲ ਤੇ ਦੁਪਹਿਰੇ ਤੁਸੀਂ ਵੀਡੀਓ ਨਾਲ ਬਹਿ ਕੇ ਧਾਰੀਵਾਲ ਦੇ ਵਿੱਚ ਕੁਰਸੀਆਂ ਤੇ ਬਹਿ ਕੇ ਆਪਣੀਆਂ ਫੇਸਬੁੱਕਾਂ ਤੇ ਫੋਟੋਆਂ ਪਾ ਰਹੇ ਸੀ, ਉਹ ਕੋਈ ਉਹ ਕੌਣ ਸੀ? ਉਹ ਕੌਣ ਸੀ? ਹੱਦ ਹੋ ਗਈ, ਝੂਠ। ਸੱਚਾਈ ਗੱਲ ਇਹ ਹੈ, ਇਹ ਬੁਖਲਾ ਗਏ ਨੇ। ਮੈਂ ਆਪਣੇ ਹਲਕੇ ਦੀ ਗੱਲ ਕਰਦਾ, ਮੇਰੇ ਹਲਕੇ ਦੇ ਵਿੱਚ ਕਈ ਸਰਬਸੰਮਤੀਆਂ ਹੋ ਰਹੀਆਂ ਨੇ। ਦੁੱਖ ਦੀ ਗੱਲ ਹੈ, ਜਿੱਥੇ ਸਰਬਸੰਮਤੀ ਹੋ ਰਹੀ ਹੈ, ਜਿੱਥੇ ਇਹਨਾਂ ਨੂੰ ਪਤਾ ਲੱਗ ਰਿਹਾ, ਉੱਥੇ ਜਾ ਜਾ ਕੇ ਪਹੁੰਚ ਪਹੁੰਚ ਕੇ ਫਿਰ ਜਿਹੜਾ ਵਾ ਉਹ ਘਰ ਪਾੜਨ ਦੀ ਕੋਸ਼ਿਸ਼ ਕਰਦੇ ਨੇ ਵੀ ਇਹਦਾ ਐਂਟੀ ਲੱਭੋ ਹੈ ਕਿਹੜਾ। ਲੋਕ ਡਰਦੇ ਇਹਨਾਂ ਨੂੰ ਇਹ ਨਹੀਂ ਦੱਸ ਰਹੇ ਵੀ ਆ ਸਾਡੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਗਈਆਂ। ਅੱਜ ਇਹਨਾਂ ਨੂੰ ਆਗੂ ਪਿੰਡਾਂ ਚੋਂ ਨਜ਼ਰ ਨਹੀਂ ਆ ਰਹੇ। ਮੈਂ ਮਾਣ ਕਰਦਾ, ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ, ਕਹਿੰਦੇ ਪੰਜ ਲੱਖ ਰੁਪਈਆ ਉਹਨੂੰ ਦਵਾਂਗੇ ਜਿਹੜਾ ਪਿੰਡ 'ਚ ਸਰਬਸੰਮਤੀ ਕਰੂ। ਅਸੀਂ ਕਿਸੇ ਵੀ ਸਿੰਬਲ ਤੇ ਇਲੈਕਸ਼ਨ ਨਹੀਂ ਲੜਾਵਾਂਗੇ ਕਿਉਂਕਿ ਭਾਈਚਾਰਕ ਇਲੈਕਸ਼ਨ ਆ। ਪਿੰਡਾਂ ਦੇ ਵਿੱਚੋਂ ਜਦੋਂ ਸਰਕਾਰ ਨੇ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇੰਨੀ ਗੱਲ ਕਹਿਤੀ ਹੈ ਵੀ ਅਸੀਂ ਵਿਦਆਊਟ ਸਿੰਬਲ ਸਰਬਸੰਮਤੀ ਨੂੰ ਪੰਜ ਲੱਖ ਦੇਵਾਂਗੇ, ਆਪੇ ਪਿੰਡ ਵਾਲਾ ਆਪਣਾ ਨੁਮਾਇੰਦਾ ਜਿਹੜਾ ਉਹ ਪਸੰਦ ਕਰੇ, ਚੁਣੇ, ਚੁਣ ਕੇ ਆ ਜਾਏ, ਕੌਣ ਮਨਾ ਕਰੂਗਾ? ਜਦੋਂ ਪਿੰਡ ਸਾਰਾ ਇੱਕ ਪਾਸੇ ਹੈ ਫਿਰ ਉਹਨੂੰ ਕੌਣ ਮਨਾ ਕਰ ਸਕਦਾ ਹੈ? ਪਰ ਬੁਖਲਾਹਟ ਹੋ ਗਈ, ਜਿਸ ਤਰ੍ਹਾਂ ਦੀਵਾ ਬੁੱਝਣ ਤੋਂ ਪਹਿਲਾਂ ਫੜਫੜਾਉਂਦਾ ਹੈ ਨਾ। ਮੈਂ ਦੇਖ ਰਿਹਾ ਇਹ ਉਹ ਲੀਡਰਸ਼ਿਪ ਹੈ ਜਿਹੜੀ ਪੰਜਾਬ ਦੇ ਵਿੱਚ ਕਾਂਗਰਸ ਦੀ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਮੇਨ ਪੰਜਾਬ ਦੇ ਵਿੱਚ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ ਹਾਂ, ਪਰ ਅੱਜ ਇਹਨਾਂ ਦੀ ਜੋ ਬੁਖਲਾਹਟ ਉਹ ਤੁਹਾਡੇ ਸਾਹਮਣੇ ਹੈ। ਆ ਕੱਲ ਮੈਂ ਮੈਂ ਕਹਿੰਦਾ ਅਸੀਂ ਅਫਸਰ ਚਾਹੇ ਲੇਡੀਜ਼ ਹੋਵੇ ਆਪਾਂ ਦਿਲੋਂ ਸਤਿਕਾਰ ਕਰਦੇ ਹਾਂ। ਦੋ ਸੌ ਦੋ ਸੌ ਬੰਦਾ ਇੱਕ ਲੇਡੀ ਦੇ ਦਫ਼ਤਰ ਦੇ ਵਿੱਚ ਜਾ ਕੇ ਕਿਹੋ ਕੈਸੀਆਂ ਭਾਸ਼ਾ ਬੋਲ ਰਹੇ ਨੇ, ਇਹ ਮਰਿਆਦਾ ਕੋਈ? ਉਸ ਤੋਂ ਬਾਅਦ ਕੱਲ ਚਾਰ ਪੰਜ ਸੌ ਬੰਦਾ ਫਿਰ ਕਹਿੰਦੇ ਨੇ ਵੀ ਅਫਸਰ ਬਹਿਣ ਨਹੀਂ ਦੇ। ਹੱਦ ਹੋ ਗਈ, ਬਹਿਣ ਤੇ ਤੁਸੀਂ ਨਹੀਂ ਦੇਂਦੇ, ਅਫਸਰ ਤੇ ਬੈਠੇ ਨੇ। ਕੱਲ ਹੁਣ ਪੰਜ ਸੌ ਬੰਦਾ ਵੀਡੀਓ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਰਿਹਾ। ਉੱਥੇ ਹੁਣ ਦੋਵੇਂ ਪਾਰਟੀਆਂ ਅਕਾਲੀ ਕਾਂਗਰਸੀਆਂ ਦੋਵੇਂ ਰਲੀਆਂ ਨੇ। ਹੁਣ ਅੱਗੋਂ ਕਹਿਣ ਵੀ ਅਫਸਰ ਨਹੀਂ ਬੈਠੇ ਤੇ ਫਿਰ ਉੱਥੇ ਕੌਣ ਬੈਠਾ ਸੀ? ਸੋ ਇਹ ਬੁਖਲਾਹਟ ਦਾ ਦੇਖੋ, ਮੈਂ ਤੁਹਾਨੂੰ ਦੱਸਦਾ, ਇਹਨਾਂ ਨੂੰ ਇਹਨਾਂ ਨੂੰ ਇੱਕ ਗੱਲ ਪੁੱਛ ਲਓ ਵੀ ਬਹਿੰਦਾ ਕੌਣ ਨਹੀਂ ਆ। ਕਦੀ ਕਹਿ ਦਿੰਦੇ ਵੀਡੀਓ ਨਹੀਂ ਲੱਭਦਾ, ਕਦੀ ਕਹਿ ਦਿੰਦੇ ਸੈਕਟਰੀ ਨਹੀਂ ਲੱਭਦਾ। ਹੱਦ ਹੋ ਗਈ ਇਹ। ਦੇਖੋ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਜਿਹੜੀ ਉਹਨਾਂ ਦੀ ਸ਼ਬਦਾਵਲੀ ਆ ਉਹ ਮਰਿਆਦਾ ਇਹ ਕਦੋਂ ਕਿਹਾ ਗਿਆ ਹੋਊਗਾ? ਹਰ ਬੰਦਾ ਆਪਣੇ ਘਰ ਦੇ ਵਿੱਚ ਆਪਣੀ ਇੱਜ਼ਤ ਰੱਖਦਾ ਹੈ, ਉਹ DC ਨਹੀਂ ਹੈ। ਹੁਣ ਜੇ DC ਦਫ਼ਤਰ ਇੱਕ ਸਿਕਿਉਰਿਟੀ ਗਨਮੈਨ ਉਹਨਾਂ ਦੇ ਨਾਲ ਆ ਜਾਣ, ਇਹ ਮਰਿਆਦਾ ਬਣਦੀ? ਇਹ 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 ਅਗਲੇ ਨੂੰ ਇਹ ਗੱਲ ਕਹੀ ਜਾ ਰਹੀ ਹੈ ਤੇਰੇ ਪਿਓ ਦਾ ਦਫ਼ਤਰ, ਤੇ ਫਿਰ DC ਸਾਹਿਬ ਕੀ ਕਹਿਣਗੇ ਵੀ ਆਓ ਬੈਠੋ ਜੀ, ਤੁਹਾਨੂੰ ਚਾਹ ਪਿਆਈਏ, ਰੋਟੀ ਖਵਾਈਏ ਜੀ। ਫਿਰ ਤੇ ਜੁੱਤੀਆਂ ਮਾਰਨ ਵਾਲੀਆਂ ਰਹਿ ਗਈਆਂ ਫਿਰ ਹੋਰ ਤੇ।
ਉਸੇ ਵੇਲੇ ਉਸੇ ਵੇਲੇ ਪੁਲਿਸ ਕਾਰਵਾਈ ਕਿਉਂ ਨਹੀਂ ਕੀਤੀ ਜੀ? ਡਿਪਟੀ ਕਮਿਸ਼ਨਰ ਦੇ ਕੋਲ ਪਾਵਰਸ ਨੇ ਜੀ, ਉਸੇ ਵੇਲੇ ਅਰੈਸਟ ਕਰਾ ਸਕਦੇ ਹੋ।
ਦੇਖੋ ਜੀ, ਉਹਨਾਂ ਨੇ ਕੰਪਲੇਂਟ ਪਾਈ ਹੋਊਗੀ ਉਹਨਾਂ ਨੇ ਵੀ, ਪਰ ਦੁੱਖ ਦੀ ਗੱਲ ਇਹ ਹੈ ਅਸੀਂ ਅਫਸਰ ਸਾਹਿਬਾਨਾਂ ਨੂੰ ਇਹ ਕਹਿਣਾ ਚਾਹੁੰਦੇ ਆ, ਇਹ ਤੁਹਾਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਨੇ, ਇਹਨਾਂ ਦੇ ਪੱਲੇ ਕੁਛ ਨਹੀਂ। ਅਸੀਂ ਤੁਹਾਡੇ ਨਾਲ ਚਟਾਨ ਬਣ ਕੇ ਖੜੇ ਆ ਰਾਤ ਦਿਨ। ਜੇ ਕਿਤੇ ਇਹਨਾਂ ਨੇ ਸਾਡੇ ਅਫਸਰਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਫਸਰਾਂ ਦੇ ਨਾਲ ਤੁਹਾਨੂੰ ਖਲੋਤੀ ਨਜ਼ਰ ਆਊਗੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਦਫ਼ਤਰ ਖੁੱਲੇ ਨੇ, ਅਫਸਰ ਬੈਠੇ ਨੇ, ਫੇਰ ਆਖੀ ਜਾਂਦੇ ਆ ਬੰਦ ਹੋ ਗਏ ਜੀ, ਸਾਨੂੰ ਆਹ ਨਹੀਂ ਮਿਲ ਰਿਹਾ, ਸਾਨੂੰ ਜੇ ਨਹੀਂ ਮਿਲ ਰਿਹਾ। ਕੱਲ ਪੁੱਛੋ ਹਾਂ ਕਾਂਗਰਸੀ ਵਰਕਰਾਂ ਨੂੰ, ਕੱਲ ਪ੍ਰਤਾਪ ਬਾਜਵਾ ਜੀ ਆ ਕੇ ਬੈਠ ਕੇ ਕਿੰਨੇ ਚੁੱਲ੍ਹੇ ਟੈਕਸ ਦੇ ਕੇ ਗਏ ਨੇ, ਕੀ ਕਰਕੇ ਗਏ ਨੇ, ਦੱਸਿਆ ਕਿਉਂ ਨਹੀਂ ਫਿਰ ਉਹਨਾਂ ਨੇ ਮੀਡੀਆ 'ਚ?
ਆ ਆ ਸਬੂਤ ਵੇਖੋ, ਤੁਸੀਂ ਕਹਿੰਦੇ ਨਾ ਸੈਕਟਰੀ ਨਹੀਂ ਹੈਗੇ, ਆਹ ਤਿੰਨ ਸੈਕਟਰੀ ਆ ਵੇਖੋ, ਬਾਜਵਾ ਸਾਹਿਬ ਬੈਠੇ ਆ, ਬੀਡੀਓ ਸਾਹਿਬ, ਤਿੰਨ ਤੋਂ ਚਾਰ ਪੰਚਾਇਤ ਸੈਕਟਰੀ ਮੌਕੇ ਤੇ ਆ।
ਹੱਦ ਹੋ ਗਈ।
ਤੁਸੀਂ ਇਸ ਇਲਜ਼ਾਮ ਲਾ ਰਹੇ ਹੋ ਨਾ, ਆਹ ਵੇਖੋ ਸਬੂਤ। ਆ ਆ ਬਾਜਵਾ ਸਾਹਿਬ ਨੇ, ਆ ਚਾਰ ਪੰਚਾਇਤ ਸੈਕਟਰੀ ਖਲੋਤੇ ਆ, ਆ ਬੀਡੀਓ ਸਾਹਿਬ ਬੈਠੇ ਆ।
ਹੁਣ ਹੁਣ ਇਹ ਦੱਸੋ
ਹੁਣ ਪ੍ਰਤੱਖ ਨੂੰ ਤੇ ਪ੍ਰਮਾਣ ਦੀ ਲੋੜ ਨਹੀਂ। ਐਨਓਸੀ ਇਹਨਾਂ ਨੂੰ ਦਿੱਤੀਆਂ ਗਈਆਂ, ਸਾਰਾ ਕੁਝ ਦਿੱਤਿਆ ਗਿਆ, ਰੋਡ
ਆਪਣੀ ਫੋਟੋ ਪਾਈ। ਇਹ ਹੁਣ ਇਹ ਮੈਂ ਤੁਹਾਨੂੰ ਮੇਨ ਗੱਲ ਦੱਸ ਦਿਆਂ ਜੀ, ਅਸਲ ਦੇ ਵਿੱਚ ਕਹਿਣ ਦਾ ਭਾਵ ਇਹਨਾਂ ਨੂੰ ਪਿੰਡਾਂ ਦੇ ਵਿੱਚ ਹੁਣ ਖਲੋਣ ਵਾਸਤੇ ਬੰਦੇ ਨਹੀਂ ਨਜ਼ਰ ਆ ਰਹੇ, ਔਰ ਇਹਨਾਂ ਨੂੰ ਇਹ ਨਜ਼ਰ ਆ ਰਿਹਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਵੱਧ ਰਿਹਾ ਹੈ, ਇਹ ਜਿਹੜੀਆਂ ਰੂਟਸ ਨੇ, ਜਿਹੜੀਆਂ ਇਹਨਾਂ ਦੀਆਂ ਜੜ੍ਹਾਂ ਲੱਗ ਰਹੀਆਂ ਨੇ, ਕਿਤੇ ਇਹ ਜੜ੍ਹਾਂ ਨਾ ਲੱਗ ਜਾਣ। ਆਪਾਂ ਪੰਜਾਬ ਦੇ ਵਿੱਚ ਇੱਕ ਮੈਸੇਜ ਦੇ ਦਈਏ, ਹਾਏ ਸਾਡੇ ਨਾਲ ਬਹੁਤ ਧੱਕਾ ਹੋਇਆ, ਹਾਏ ਸਾਡੇ ਨਾਲ ਬਹੁਤ ਧੱਕਾ ਹੋਇਆ। ਸੋ ਇਹ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਜਿਹੜਾ ਪ੍ਰਤੱਖ ਜਿਹੜਾ ਉਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਦੁੱਧ ਦਾ ਦੁੱਧ ਕੀ ਹੈ ਤੇ ਪਾਣੀ ਦਾ ਪਾਣੀ ਕੀ ਹੈ। ਸੋ ਇਹ ਬਿਲਕੁਲ ਇੱਕ ਜਿਸ ਤਰ੍ਹਾਂ ਮੈਂ ਕਹਿ ਸਕਦਾ ਵੀ ਐਕਟਿੰਗਾਂ ਹੁੰਦੀਆਂ ਨੇ ਜਿਹੜੀਆਂ, ਉਹ ਚੱਲ ਰਹੀਆਂ ਨੇ ਇਹਨਾਂ ਦੀਆਂ, ਜਿਹੜੀਆਂ ਲੋਕ ਜਿਹੜੇ ਨੇ।
ਆ ਵੇਖੋ, ਇਹ ਕਹੋਗੇ ਰਲ ਕੇ ਮੈਚ ਖੇਡਣ ਡਿਆ। ਵੇਖੋ ਅਕਾਲੀ ਦਲ ਦਾ ਨੁਮਾਇੰਦਾ ਤੇ ਉਦਾਂ ਕਹਿੰਦੇ ਆ ਰਲ ਕੇ ਵੇਖੋ ਕਿੱਦਾਂ ਫਰੈਂਡਲੀ ਮੈਚ ਹੋਣ ਡਿਆ।
ਹਾਂ ਆਹ ਦੇਖੋ, ਮੈਂ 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 ਕਹਿ ਰਿਹਾ ਆ ਆ ਓਪੋਜੀਸ਼ਨ ਵਾਲੇ ਲੀਡਰ ਸਾਹਿਬ ਕੀ ਕਹਿੰਦੇ ਸੀ, ਵੀਡੀਓ ਹੈ ਨਹੀਂ।
ਆ ਵੇਖੋ ਰਲ ਕੇ ਆ
ਆ ਜਿਹੜੀ ਕੱਲ ਫੋਟੋ ਪਾਈ ਹੈ, ਆ ਨਾਲ ਟੇਬਲ ਤੇ ਬਿਸਕੁਟ ਵੀ ਪਏ ਨੇ, ਚਾਹ ਵੀ ਪੀ ਰਹੇ ਨੇ।
ਚਾਹ ਵੀ ਪੀਣ ਡਿਆ। ਹੈਂ।
ਇਹ ਇਹ ਕੌਣ ਨੇ? ਆ ਨਾਲ ਬੰਦੇ ਕੌਣ ਨੇ? ਇਹ ਕੀ ਆ ਕੀ?
ਵੇਖੋ ਅਕਾਲੀ ਵੀ ਨਾਲ ਆਪ ਇਹ ਸਾਰੇ ਰਲ ਕੇ ਮੈਚ ਖੇਡਣ ਡਏ ਆ, ਅਕਾਲੀ ਤੇ ਕਾਂਗਰਸੀ ਵੀ ਨਾਲ ਆ।
ਸੋ ਸੋ ਕਹਿਣ ਦਾ ਭਾਵ ਮੈਂ ਇੱਕੋ ਗੱਲ ਕਹੂੰਗਾ, ਵਿਰੋਧੀ ਧਿਰ ਦੇ ਵਿੱਚ ਅਸੀਂ ਵੀ ਰਹੇ ਹਾਂ, ਪਰ ਆਪਣੀ ਮਰਿਆਦਾ ਤੇ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ। ਐਡੀ ਭੱਦੀ ਸ਼ਬਦਾਵਲੀ ਜਿਹੜੀ ਇਹਨਾਂ ਨੇ ਬੋਲੀ ਹੈ, ਇਹ ਬਹੁਤ ਜ਼ਿਆਦਾ ਨਿੰਦਣ ਦੇ ਯੋਗ ਹੈ। ਸੋ ਮੈਂ ਚੋਣ ਕਮਿਸ਼ਨ ਨੂੰ ਮੈਂ ਚੋਣ ਕਮਿਸ਼ਨ ਨੂੰ ਬੇਨਤੀ ਕਰਦਾ, ਜਿਹੜੀ DC ਸਾਹਿਬ ਦੀ ਮਰਿਆਦਾ ਇਹ ਹੁਣ ਬਹਾਲ ਕਰਨੀ ਤੁਹਾਡੇ ਹੱਥ ਵੱਸ ਹੈ, ਕਲਮ ਤੁਹਾਡੇ ਹੱਥ 'ਚ। ਬੇਨਤੀ ਕਰਨੀ ਚਾਹੁੰਦਾ, ਮੈਂ ਇਹੋ ਬੇਨਤੀ ਕਰਨੀ ਚਾਹੁੰਦਾ ਵੀ ਇਹਨਾਂ ਹੀ ਲੀਡਰਾਂ ਨੇ ਅੱਗੇ ਤੁਹਾਨੂੰ ਲੜਾ ਕੇ ਪਿੰਡਾਂ ਦੇ ਵਿੱਚ ਧੜੇਬੰਦੀ ਕੀਤੀ ਸੀ। ਤੁਸੀਂ ਸਾਰੇ ਪਰਿਵਾਰ ਇਕੱਠੇ ਹੋ ਕੇ ਆਓ, ਆਪੋ ਆਪਣਾ ਸਰਬਸੰਮਤੀ ਨਾਲ ਆਗੂ ਚੁਣੋ। ਤੁਹਾਡਾ ਕੋਈ ਚੋਣ ਨਿਸ਼ਾਨ ਪਾਰਟੀ ਵੱਲੋਂ ਨਹੀਂ ਹੈਗਾ, ਪਰ ਇਹਨਾਂ ਨੂੰ ਬਖਲਾਹਟ ਹੈ ਵੀ ਜੇ ਸਰਬਸੰਮਤੀਆਂ ਸਾਰੀਆਂ ਹੋ ਗਈਆਂ ਤੇ ਕੱਲ ਨੂੰ ਆਉਣ ਵਾਲੇ ਟਾਈਮ ਤੇ ਪਿੰਡਾਂ ਦੇ ਵਿੱਚੋਂ ਸਾਡਾ ਝੋਲਾ ਕੌਣ ਫੜੂ।